ਇੱਕ ਇੱਥੇ ਸਾਨੂੰ ਕੁਝ ਟਾਈਮ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੋਈ ਗੈਂਗ ਹੈਗਾ ਜਿਹੜਾ ਕਿ ਫੇਕ ਸ਼ੋਰਿਟੀਜ਼ ਵਗੈਰਾ, ਜੋ ਬੇਲ ਕੇ ਦੌਰਾਨ ਮੁਚਲਕਾ ਭਰਿਆ ਜਾਂਦਾ ਹੈਗਾ, ਉਹ ਫੇਕ ਸ਼ੋਰਿਟੀ ਤਿਆਰ ਕਰਕੇ ਫੇਕ ਸ਼ੋਰਿਟੀਜ਼ ਤੋਂ ਬੇਲ ਬੌਂਡਸ ਭਰਵਾਉਂਦਾ ਹੈ। ਇੱਦਾਂ ਦੇ ਗਿਰੋਹ ਇੱਥੇ ਕੰਮ ਕਰ ਰਹੇ। ਤੋ ਉਹਦੇ ਉੱਪਰ ਫਿਰ ਪੂਰਾ ਕਾ ਪੂਰਾ ਇਨਫੋਰਮੇਸ਼ਨ ਪਲੱਸ ਹਿਊਮਨ ਇੰਟ ਕੇ ਰਾਹੀਂ ਅਸੀਂ ਉਹਨੂੰ ਟਰੇਸ ਕੀਤਾ ਤੇ ਕੱਲ ਸਾਡੇ ਕੋਲੋਂ ਫਿਰ ਇੱਕ ਸੁਰਜੀਤ ਨਾਂ ਦਾ ਪਰਸਨ ਤੇ ਇਹਦੇ ਇੱਕ ਸਾਥੀ ਮਹਿਮਾ ਸਿੰਘ, ਉਹ ਦੋਨੋਂ ਗ੍ਰਿਫਤਾਰ ਹੋਏ। ਉਹਨਾਂ ਦੇ ਕੋਲੋਂ ਸਾਨੂੰ ਕਾਫੀ ਸਾਰੇ ਫੇਕ ਆਧਾਰ ਕਾਰਡਸ, ਕੁਝ ਫਰਦ ਜਿਨ੍ਹਾਂ ਦੇ ਫੇਕ ਫਰਦ ਜਿਨ੍ਹਾਂ ਦੇ ਉੱਪਰ ਸਟੈਂਪ ਵਗੈਰਾ ਲੱਗੀ ਸੀਗੀ, ਇੱਕ ਨਾਇਬ ਤਹਿਸੀਲਦਾਰ ਦੀ ਮੋਹਰ, ਇੱਕ BDPO ਦੀ ਮੋਹਰ ਤੇ ਹੋਰ ਇੱਦਾਂ ਦੇ ਜੋ ਡਾਕੂਮੈਂਟਸ ਹੈ ਉਹ ਰਿਕਵਰ ਹੋਏ। ਤੋ ਇਹਨਾਂ ਦੀ ਜੋ ਮੁੱਢਲੀ ਤਫਤੀਸ਼ ਕੇਸ ਦਰਜ ਕੀਤਾ ਗਿਆ ਤੇ ਉਦੋਂ ਬਾਅਦ ਤਫਤੀਸ਼ ਦੌਰਾਨ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਆਪਣੇ ਆਪ ਦੱਸਿਆ ਕਿ ਸੁਰਜੀਤ ਦੱਸਦਾ ਹੈ ਕਿ ਮਿਨੀਮਮ ਆਫ 20 ਤੋਂ 22 ਕੇਸਾਂ ਦੇ ਵਿੱਚ ਇੱਦਾਂ ਦੇ ਬੇਲ ਬੌਂਡਸ ਵਗੈਰਾ ਭਰਾ ਚੁੱਕਿਆ ਹੈਗਾ ਤੇ ਪਿੱਛੇ ਪਟਿਆਲਾ ਦਾ ਭਾਦਸੋਂ ਦਾ ਰਹਿਣ ਵਾਲਾ ਹੈਗਾ, ਇਹਦੇ ਨਾਲ ਦੇ ਸਾਥੀ ਵੀ ਕਾਫੀ ਸਾਰੇ ਭਾਦਸੋਂ ਦੇ ਰਹਿਣ ਵਾਲੇ ਤੇ ਜਿਹੜਾ ਕਿ ਮਹਿਮਾ ਸਿੰਘ ਹੈ ਉਹ ਰਾਜਪੁਰਾ ਪਟਿਆਲਾ ਦਾ ਰਹਿਣ ਵਾਲਾ। ਤਾਂ ਮੋਸਟਲੀ ਰਹਿਣ ਵਾਲੇ ਉੱਥੇ ਦੇ, ਬਟ ਇੱਥੇ ਕੰਮ ਕਰ ਰਹੇ ਸੀਗੇ ਤੇ ਇੱਥੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਜੋ ਆਸ-ਪਾਸ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਹੋ ਗਏ, ਲੁਧਿਆਣਾ ਹੋ ਗਿਆ, ਉੱਥੇ ਵੀ ਆ ਫੇਕ ਬੇਲ ਬੌਂਡਸ ਵਗੈਰਾ ਦਾ ਕੰਮ ਇਹ ਕਰਦੇ ਸੀਗੇ।
ਤੇ ਮੈਮ, ਲੋਕਲ ਇਨਵੋਲਵਮੈਂਟ ਕੀ ਕੀ ਹੈ ਜੀ ਇਹਦੇ ਵਿੱਚ?
ਇਹ ਜਿਹੜੀਆਂ
ਲੋਕਲ ਇੱਥੇ ਰਹਿ ਰਿਹਾ ਸੀਗਾ ਸੁਰਜੀਤ ਸਿੰਘ, ਜੋ ਇੱਥੇ ਰਹਿ ਰਿਹਾ ਸੀਗਾ ਤੇ ਹਜੇ ਅੱਗੇ ਕਿਉਂਕਿ ਦੋ ਫੜੇ ਗਏ, ਬਾਕੀ ਇਹਨਾਂ ਦੇ ਸਾਥੀ ਹਜੇ ਫੜੇ ਜਾਣੇ ਆ ਤੇ ਹਜੇ ਹੋਣ ਵਾਲਾ, ਹਜੇ ਜਦੋਂ ਉਹਨਾਂ ਦੀ ਤਫਤੀਸ਼ ਦੌਰਾਨ ਉਹਨਾਂ ਦੀ ਵੀ ਜਦੋਂ ਅਰੈਸਟ ਹੁੰਦੀ ਹੈ ਔਰ ਇਹਨਾਂ ਦੀ ਵੀ ਔਰ ਅੱਗੇ ਪੁੱਛਗਿੱਛ ਹੋਣੀ ਹੈ, ਉਦੋਂ ਸਾਨੂੰ ਹੋਰ ਵੀ ਅੱਗੇ ਪਤਾ ਲੱਗ ਸਕਦਾ।
ਜਿਹੜੀਆਂ ਰਜਿਸਟਰੀਆਂ
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸੁਰਜੀਤ ਤੇ ਆਪਣੇ ਕਹਿਣ ਮੁਤਾਬਿਕ ਹੀ 20 ਤੋਂ 22 ਕੇਸਾਂ ਦੇ ਵਿੱਚ ਇੱਦਾਂ ਦੇ ਬੇਲ ਬੌਂਡਸ ਭਰਿਆ ਚੁੱਕਾ ਹੈ ਤੇ ਕੁਝ ਇਹਨੂੰ ਯਾਦ ਵੀ ਨਹੀਂ ਹੈ। ਤੋ ਹਲੇ ਅੱਗੇ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਕਾਫੀ ਕੁਝ ਨਿਕਲ ਸਕਦਾ। ਇਸੇ ਲਈ ਮੈਂ ਤੁਹਾਨੂੰ ਕਿਹਾ ਬਹੁਤ ਇੰਪੋਰਟੈਂਟ ਕੇਸ ਹੈਗਾ, ਇਹ ਵੱਡਾ ਇੱਕ ਗਿਰੋਹ ਹੈਗਾ ਕਿਉਂਕਿ ਇਹਦੇ ਵਿੱਚ ਫੇਕ ਜੋ ਸਟੈਂਪਸ ਹੈ, ਇੱਕ ਸਰਕਾਰੀ ਮੁਲਾਜ਼ਮ ਦੀ ਵੀ, ਜੋ ਨਾਇਬ ਤਹਿਸੀਲਦਾਰ ਹੈ, BDPO ਹੈ, ਇਹ ਸਰਕਾਰੀ ਮੁਲਾਜ਼ਮਾਂ ਦੀ ਇਹਨਾਂ ਨੇ ਸਟੈਂਪਸ ਬਣਾਈ ਹੋਈ ਹੈ, ਮੋਹਰ ਬਣਾਈ ਹੋਈ ਹੈ, ਫੇਕ ਆਧਾਰ ਕਾਰਡ ਵੀ ਬਣਾਉਂਦੇ। ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ ਸੀਗੀ ਉਹ ਇਹ ਹੈ ਕਿ ਆਧਾਰ ਕਾਰਡਸ ਕਿਸੇ ਦਾ ਵੀ ਲੈ ਕੇ ਇੱਕ ਡਿਜਿਟ ਨੂੰ ਚੇਂਜ ਕਰਕੇ ਆਧਾਰ ਕਾਰਡ ਨੂੰ ਬਦਲ ਦਿੰਦੇ ਸੀਗੇ, ਉਹਦੇ ਨਾਲ ਕੁਝ ਔਰ ਕਿਸੇ ਔਰ ਦਾ ਫੋਟੋ ਚਿਪਕਾ ਕੇ, ਚੈੱਕ ਸ਼ਾਇਦ ਜ਼ਿਆਦਾ ਹੁੰਦਾ ਨਹੀਂ ਹੈ, ਇਸ ਕਰਕੇ ਫੇਕ ਆਧਾਰ ਕਾਰਡ ਲਾਤਾ, ਕਿਸੇ ਦੀ ਵੀ ਫਰਦ ਨਿਕਲਵਾ ਕੇ ਉਹਦੇ ਉੱਪਰ ਉਹ ਸਟੈਂਪ ਜੋ ਨਾਇਬ ਤਹਿਸੀਲਦਾਰ ਦੀ ਉਹ ਲਾ ਕੇ ਉਹਦੀ ਤਸਦੀਕ ਕਰ ਦਿੰਦੇ ਸੀਗੇ ਉਸ ਸਟੈਂਪ ਰਾਹੀਂ। ਤਾਂ ਦੋਨੋਂ ਹੀ ਚੀਜ਼ें ਗਲਤ ਹੈ, ਆਧਾਰ ਕਾਰਡ ਵੀ ਗਲਤ ਹੈ ਤੇ ਉਹ ਫਰਦ ਵੀ ਗਲਤ ਹੋ ਗਈ ਤੇ ਜੋ ਮੁਚਲਕਾ ਭਰ ਰਿਹਾ ਉੱਥੇ ਉਹ ਬੰਦਾ ਹੀ ਬਿਲਕੁਲ ਫੇਕ ਹੋ ਜਾਂਦਾ ਹੈ। ਤੇ ਬਾਅਦ ਦੇ ਵਿੱਚ ਜਦੋਂ ਕ੍ਰਿਮੀਨਲ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਇਸ਼ੂ ਆਉਂਦਾ ਹੈ, ਤਾਂ ਅਸੀਂ ਸ਼ੋਰਿਟੀਜ਼ ਵਗੈਰਾ ਨੂੰ ਲੱਭਦੇ ਹਾਂ ਕਿ ਕਿਹਨੇ ਇਹਦੀ ਸ਼ੋਰਿਟੀ ਭਰੀ ਸੀਗੀ। ਹੁਣ ਉਹ ਬੰਦਾ ਹੀ ਪੂਰਾ ਸ਼ੋਰਿਟੀ ਵਾਲੇ ਫੇਕ ਹੈ, ਤਾਂ ਬੰਦੇ ਨੂੰ ਲੱਭਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ, ਕ੍ਰਿਮੀਨਲ ਭੱਜ ਜਾਂਦੇ ਕਈ ਵਾਰੀ ਤੇ ਮੁਚਲਕਾ ਜਿਹਨੇ ਭਰਿਆ ਉਹ ਫੇਕ ਨਿਕਲਦਾ ਹੈਗਾ। ਤਾਂ ਇਸ ਕਰਕੇ ਇਹ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਤੇ ਇੱਕ ਕਾਫੀ ਸਨਸਨੀ ਵਾਲਾ ਜਿਹਾ ਉਹ ਹੈਗਾ, ਇੱਕ ਗਿਰੋਹ ਹੈਗਾ, ਕਿਉਂਕਿ ਆਹ ਸਾਰਾ ਕਾ ਸਾਰਾ ਜੋ ਫਰਾਡ ਹੈ ਉਹ ਜੇ ਇੱਕ ਪੂਰਾ ਕਾ ਪੂਰਾ ਜੋ ਕ੍ਰਿਮੀਨਲ ਜਸਟਿਸ ਸਿਸਟਮ ਹੈ, ਜੱਜਸ ਜੋ ਸਾਡੇ ਹੈ ਜਾਂ ਫਿਰ ਪੂਰਾ ਕਾ ਪੂਰਾ ਜੁਡੀਸ਼ਰੀ ਹੈ, ਉਹਨਾਂ ਦੇ ਨਾਲ ਵੀ ਇੱਕ ਧੋਖਾਧੜੀ ਹੈਗੀ, ਪੁਲਿਸ ਦੇ ਨਾਲ ਤਾਂ ਹੈ ਹੀ ਹੈ, ਤਾਂ ਪੂਰੇ ਪੂਰੇ ਸਿਸਟਮ ਦਾ ਇੱਕ ਕਾਫੀ ਮੇਜਰ ਉਹ ਹੈਗਾ।
ਮੈਮ, ਇੱਕ ਨਾ ਇੱਕ ਸ਼ਿਕਾਇਤ ਵੀ ਹੋਈ ਸੀ, ਇੱਕ ਪਹਿਲਾਂ ਸ਼ਿਕਾਇਤ,
ਮੈਂ
ਜੀ।
ਸਾਲ ਤੋਂ ਪਹਿਲਾਂ ਸ਼ਿਕਾਇਤ ਹੋਈ ਸੀ, ਉਸ ਤੋਂ ਬਾਅਦ ਵੀ ਪੁਲਿਸ ਨੇ ਉਸ ਟਾਈਮ ਦੋ ਤੋਂ ਤਿੰਨ ਕੇਸ ਦਰਜ ਕੀਤੇ ਸੀ, ਕਈ ਬੰਦੇ ਅਰੈਸਟ ਵੀ ਕੀਤੇ ਸੀ, ਜਾਅਲੀ ਜ਼ਮਾਨਤਾਂ ਵਗੈਰਾ। ਕਿਆ ਮੈਡਮ ਉਹਨਾਂ ਵੀ ਕੋਈ ਲਿੰਕ ਜੁੜੇ ਆ? ਇੱਕ ਮੈਮ ਇੱਕ ਚੀਜ਼ ਹੋਰ ਇਹਦੇ ਨਾਲ ਇਹ ਹੈ, ਇੱਕ ਇਹ ਵੀ ਮੈਮ ਸ਼ਾਇਦ ਇੱਕ ਗੱਲ ਆ ਰਹੀ ਹੈ ਵੀ ਕੋਈ ਕੋਰਟ ਕੰਪਲੈਕਸ ਹੈ, ਕੋਈ ਅਰਜੀ ਨਵੀਸ ਵਗੈਰਾ ਜਾਂ ਕੋਈ ਹੋਰ ਨੰਬਰਦਾਰ ਦੇ ਵਿੱਚ ਇਨਵੋਲਵਮੈਂਟ ਹੈਗੀ ਹੈ ਕੁਛ ਆਏ?
ਹਜੇ ਤੱਕ ਨਹੀਂ। ਹਜੇ ਤੱਕ ਕੁਛ ਨਹੀਂ। ਅਸੀਂ ਤੁਹਾਨੂੰ ਦੱਸ ਹੀ ਦਿੱਤਾ, ਸੁਰਜੀਤ ਸਿੰਘ ਔਰ ਮਹਿਮਾ ਸਿੰਘ ਕੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹਨਾਂ ਦੇ ਨਾਲ ਦੇ ਸਾਥੀ ਹਰਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਰਾਜਵੀਰ ਸਿੰਘ ਔਰ ਹਰਮੀਤ ਸਿੰਘ ਆ ਹਜੇ ਰਹਿੰਦੇ ਹੈ, ਬਟ ਇਹ ਗਿਰੋਹ ਦਾ ਪਾਰਟ ਹੈ। ਅੱਗੇ ਹੋ ਸਕਦਾ ਕਿਸੇ ਹੋਰ ਦੇ ਸ਼ਮੂਲੀਅਤ ਹੋਏ ਤਾਂ ਅੱਗੇ ਨਿਕਲ ਆਏਗੀ।
ਜਿਹੜੀਆਂ ਇਹਨਾਂ ਨੇ ਰਜਿਸਟਰੀਆਂ
ਤੇ ਮੈਮ ਇਹਨਾਂ ਨੇ ਦੱਸਿਆ ਵੀ ਕਿੰਨੇ ਪੈਸੇ ਲੈਂਦੇ ਸੀ ਸਰ?
ਮੈਡਮ, ਬੇਲ ਬੌਂਡ ਤਾਂ ਐਡਵੋਕੇਟ ਭਰਾਉਂਦੇ ਨੇ, ਕਿਸੇ ਸਪੈਸੀਫਿਕ ਐਡਵੋਕੇਟ ਦਾ ਨਾਮ ਵੀ ਸਾਹਮਣੇ?
ਨਹੀਂ, ਉਹ ਹਜੇ ਤੱਕ ਸਪੈਸੀਫਿਕ ਕਿਸੇ ਦਾ ਨਹੀਂ ਆਇਆ, ਬਟ ਅਗਰ ਕਿਸੇ ਦੀ ਸ਼ਮੂਲੀਅਤ ਹੋਏਗੀ ਤਾਂ ਉਹ ਵੀ ਅੱਗੇ ਨਿਕਲ
ਤੇ
ਤੇ ਮੈਡਮ, ਜਿਹੜੀਆਂ
ਆਏਗਾ।
ਮੈਮ ਇਹਨਾਂ ਨੇ
ਇਹਨਾਂ ਨੇ
ਜਿਹੜੀਆਂ
ਦੱਸਿਆ ਪੇਮੈਂਟ
ਬੇਲਾਂ,
ਰਜਿਸਟਰੀਆਂ
ਕਿੰਨੇ ਲੈਂਦੇ ਸੀ ਜੀ?
ਮੈਡਮ, ਜਿਹੜੀ ਬੇਲ ਇਹਨਾਂ ਨੇ ਕਰਾ ਚੁੱਕਿਆ, ਉਹਨਾਂ ਨੂੰ ਕੀ ਹੋਊਗਾ ਅੱਗੇ ਐਕਸ਼ਨ ਜੀ ਫਿਰ?
ਹੋਈਆਂ ਨੇ ਇਹਨਾਂ ਦੇ ਥਰੂ, ਉਹਦਾ ਕੋਈ ਵੇਰਵਾ ਆਇਆ ਸਾਹਮਣੇ?
ਉਹ ਅਜੇ ਲੈਣਾ ਹੈ, ਉਹ ਲੈਣਾ ਹੈ, ਕਿਉਂਕਿ ਕੱਲ ਦਾ ਹੀ ਕੇਸ ਹੈਗਾ। ਆ ਡੀਟੇਲ ਦੇ ਵਿੱਚ ਇਹਦਾ ਜਾਣਾ ਬਣਦਾ ਹੈਗਾ। ਜੋ ਮੈਂ ਤੁਹਾਨੂੰ ਕਿਹਾ ਹੈਗਾ 20 ਤੋਂ 22 ਕੇਸ, ਉਹ ਸਾਰੇ ਕੇ ਸਾਰੇ ਅਸੀਂ ਚੈੱਕ ਕਰਾਣੇ ਕਿਹੜੇ ਕਿਹੜੇ ਕੇਸ ਦੇ ਵਿੱਚ ਕੀਤਾ ਹੈ।
ਕੁਝ ਪ੍ਰਾਪਰਟੀ ਡੀਲਰ ਵੀ ਹੋਣਗੇ ਕੁਝ ਹੋਰ।
ਫਿਰ ਕੰਸਰਨਡ ਕੋਰਟ ਨੂੰ ਵੀ ਇਤਲਾ ਦਿੱਤੀ ਜਾਏਗੀ, ਕਿਉਂਕਿ ਕੋਰਟ ਦੇ ਨਾਲ ਆ ਧੋਖਾਧੜੀ ਕੀਤੀ ਗਈ ਹੈ, ਤੇ ਕੰਸਰਨਡ ਪੁਲਿਸ ਜ਼ਿਲ੍ਹੇ ਨੂੰ ਵੀ ਦੱਸਿਆ ਜਾਏਗਾ ਕਿ ਕਿਸ ਪਾਰਟਿਕੂਲਰ ਕੇਸ ਦੇ ਵਿੱਚ ਜੋ ਬੇਲ ਬੌਂਡ ਭਰਿਆ ਗਿਆ ਉਹ ਸ਼ੋਰਿਟੀ ਫੇਕ ਸੀਗਾ, ਤੇ ਅੱਗੇ ਫਿਰ ਜੋ ਲੀਗਲ ਕਾਰਵਾਈ ਹੋਏਗੀ ਉਹ ਅਸੀਂ ਅਮਲ ਦੇ ਵਿੱਚ ਲੈ ਕੇ ਆਏਂਗੇ।
ਮੈਮ, ਕਿੰਨੇ ਕੁ ਪੈਸੇ ਲੈਂਦੇ ਸੀ ਇੱਕ ਬੇਲ ਦੇ?
ਇਹਨਾਂ ਨੇ ਉਹ 50,000 ਤੋਂ ਲੈ ਕੇ ਕੁਝ ਇਹਨਾਂ ਨੇ ਆਪਣਾ ਰੇਂਜ ਰੱਖੀ ਹੋਈ ਹੈਗੀ, ਬਟ ਹਜੇ ਸਾਰਾ ਕਾ ਸਾਰਾ ਜੋ ਡੀਟੇਲਸ ਹੈ ਉਹ ਨਿਕਲਣੀ ਬਾਕੀ, ਕਿਉਂਕਿ ਇਹਨਾਂ ਨੇ ਹਜੇ ਸਾਨੂੰ ਕੋਈ ਸਪੈਸੀਫਿਕ ਡੀਟੇਲਸ ਨਹੀਂ ਦੱਸੀ ਹੈ। ਇਹਨਾਂ ਨੇ ਮੋਟਾ ਮੋਟਾ ਜਿਹਾ ਦੱਸਿਆ ਸਾਨੂੰ ਕਿ 20 ਤੋਂ 22 ਕੇਸਿਸ।
ਮੈਮ, ਏਜ ਕਿੰਨੀ ਹੈ ਇਹਨਾਂ ਦੀ? ਏਜ ਕਿੰਨੀ ਹੈ ਇਹਨਾਂ ਦੀ?
ਏਜ ਇਹਨਾਂ ਦੀ ਮਿਡਲ ਏਜ ਦੇ ਹੈ, 30 ਤੋਂ ਉੱਪਰ ਦੇ ਹੀ ਹੈ ਸਾਰੇ ਕੇ ਸਾਰੇ।
ਜੁਡੀਸ਼ੀਅਲ ਦਾ ਵੀ ਕੋਈ ਇੰਪਲਾਈ ਹੋ ਸਕਦਾ, ਕਿਉਂਕਿ ਪਹਿਲਾਂ ਜੀ ਜੁਡੀਸ਼ੀਅਲ ਵੱਲੋਂ।
ਦੇਖੀਏ, ਸਾਰਾ ਮਤਲਬ ਹਜੇ ਆ ਸਕਦਾ ਹੈ, ਬਟ ਹਜੇ ਤੱਕ ਕੁਝ ਨਹੀਂ ਆਇਆ। ਆਏਗਾ ਤਾਂ ਜਿਸ ਦੀ ਵੀ ਸ਼ਮੂਲੀਅਤ ਹੋਏਗੀ ਉਹਨੂੰ ਅਸੀਂ ਫਾਈਲ ਦੇ ਉੱਪਰ ਲੈ ਕੇ ਆਏਂਗੇ ਤੇ ਜੋ ਕਾਨੂੰਨੀ ਕਾਰਵਾਈ ਹੋਗੀ ਉਹ ਕੀਤੀ ਜਾਏਗੀ।